ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਆਪਾਂ ਕਰਦੇ ਹਾਂ ਜੀ ਅੱਜ ਦਾ ਵਲੌਗ ਸ਼ੁਰੂ। ਪਹਿਲਾਂ ਮੈਂ 10 ਕੁ ਮਿੰਟ ਨਾ ਰੈਸਟ ਕਰਨ ਲੱਗ ਗਈ, ਪੈ ਗਈ, ਸਗੋਂ ਸੁਸਤੀ ਜਿਹੀ ਆ ਜਾਂਦੀ ਹੈ ਸਰੀਰ ਤੇ। ਤੇ ਮੈਂ ਕਿਹਾ ਚਲੋ ਹੁਣ ਉੱਠ ਕੇ ਵਲੌਗ ਬਣਾਉਣੀ ਆ। ਇੱਕ ਆ ਗਰਦਿਆਂ ਕਰਕੇ ਹੀ ਖੰਘ ਜੀ ਬਹੁਤ, ਮਤਲਬ ਗਰਦਾ ਜਿਹਾ ਗਲੇ ਜਿਹੇ ਨੂੰ ਚੜ੍ਹਿਆ ਪਿਆ। ਤੇ ਆਪਾਂ ਕਰਦੇ ਸੀ ਜੀ ਆਪਣਾ ਜਿਹੜਾ ਮਤਲਬ ਬਲੌਗ ਤੇ ਕਮੈਂਟ ਆਉਂਦੇ ਨੇ ਜੀ, ਉਹਨਾਂ ਦੀ ਗੱਲ ਆ। ਆਪਣੇ ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਣੇ ਸਾਰੇ ਭੈਣ ਭਾਈਆਂ ਦਾ ਹਨਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਕਮੈਂਟ ਕਰਦੇ ਨੇ, ਬਹੁਤ ਵਧੀਆ ਕਮੈਂਟ ਹੁੰਦੇ ਨੇ ਪੋਜ਼ੀਟਿਵ। ਠੀਕ ਹੈ ਜੀ, ਇੰਨੇ ਕੁ ਨਾਲ ਭੈਣ ਭਾਈਆਂ ਦੇ ਉਹਦੇ ਨਾਲ ਹੀ ਹੌਸਲਾ ਮਿਲ ਜਾਂਦਾ ਆਪਾਂ ਨੂੰ ਹਨਾ। ਮੇਰੀ ਇੱਕ ਭੈਣ ਦਾ ਆਇਆ ਸੀਗਾ ਜੀ, ਕਹਿੰਦੇ ਤੁਸੀਂ ਵੀ ਸਰਫ ਕਿਹੜਾ ਯੂਜ਼ ਕਰਦੇ ਹੋ? ਆਪਾਂ ਸਰਫ ਯੂਜ਼ ਕਰਦੇ ਹਾਂ ਜੀ ਐਕਸਲ, ਬਹੁਤ ਵਧੀਆ ਸਰਫ ਹੈ ਜੀ ਉਹ। ਤੇ ਜਿਵੇਂ ਲਾ ਲਓ ਮੋਟੇ ਕੱਪੜੇ ਹੁੰਦੇ ਨੇ, ਕੋਈ ਦਰੀਆਂ ਚਾਦਰਾਂ ਵਗੈਰਾ ਧੋਣੀਆਂ ਹਨਾ, ਉਹਦੇ 'ਚ ਆਪਾਂ ਕਰਦੇ ਹਾਂ ਜੀ ਟਾਈਡ। ਉਹ ਵੀ ਰੰਗ ਮੁਤਾਬਕ ਦੇਖ ਕੇ ਵੀ ਕਿਤੇ ਟਾਈਡ ਹੁੰਦਾ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਹਾਰਡ ਹੁੰਦਾ ਜੀ। ਚਾਦਰਾਂ ਮਤਲਬ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਤਾਂ ਕੋਟਨ ਦੀਆਂ ਹੀ ਹੁੰਦੀਆਂ ਨੇ ਜ਼ਿਆਦਾਤਰ, ਫਿਰ ਉਹਦੇ ਵਿੱਚ ਵੀ ਆਪਾਂ ਮਤਲਬ ਆਹ ਕਰ ਲੈਂਦੇ ਹਾਂ ਜੀ ਯੂਜ਼, ਐਕਸਲ ਹੀ ਜ਼ਿਆਦਾ ਕਰਦੇ ਹਾਂ। ਟਾਈਡ ਤਾਂ ਆਪਾਂ ਕਦੇ ਦਰੀਆਂ ਹੋਈਆਂ ਧੋਣੀਆਂ, ਕੋਈ ਪਰਦੇ ਵਗੈਰਾ ਧੋਣੇ ਹੋਏ ਉਦੋਂ ਯੂਜ਼ ਕਰ ਲੈਂਦੇ ਹਾਂ ਜੀ, ਨਹੀਂ ਅਦਰਵਾਈਜ਼ ਆਪਾਂ ਐਕਸਲ ਹੀ ਯੂਜ਼ ਕਰਦੇ ਹਾਂ। ਭੈਣੇ ਤੁਹਾਡਾ ਬਹੁਤ ਬਹੁਤ thank you ਜਿਹੜਾ ਤੁਸੀਂ ਕਮੈਂਟ ਕਰਕੇ ਪੁੱਛਿਆ ਜੀ। ਤੇ ਕਈ ਆਪਣੇ ਵੀਰਾਂ ਦੇ ਹੋਰ ਭੈਣਾਂ ਦੇ ਵੀ ਆਉਂਦੇ ਕਿ ਹੋਏ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ, ਕਿਉਂਕਿ ਭੈਣ ਭਾਈਆਂ ਦੇ ਉਹਦੇ ਨਾਲ ਹੀ ਆਪਾਂ ਨੂੰ ਹੁਣ ਐਂ ਹੁੰਦਾ ਵੀ ਆਪਾਂ ਅੱਗੇ ਅੱਗੇ ਵਲੌਗ ਬਣਾਉਂਦੇ ਜਾਈਏ ਤੇ ਆਪਾਂ ਵੀ ਵਲੌਗ ਬਣਾਵਾਂਗੇ, ਐਵੇਂ ਜੇ ਕੋਈ ਕੰਟੀਨਿਊ ਰੱਖਾਂਗੇ ਤੁਹਾਡੇ ਭੈਣ ਭਾਈਆਂ ਸਪੋਰਟ ਨਾਲ ਹੀ। ਇੱਕ ਗਰਮੀ ਬਹੁਤ ਹੋ ਗਈ, ਮੈਂ ਨਾ ਪੱਖਾ ਬੰਦ ਕੀਤਾ ਹੋਇਆ ਨਹੀਂ, ਪੱਖੇ ਦੀ ਆਵਾਜ਼ ਆਉਂਦੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ, ਤਾਂ ਕਰਕੇ ਮੈਂ ਬੰਦ ਕੀਤਾ, ਲਾਇਆ ਨਹੀਂ ਹੈਗਾ ਪੱਖਾ। ਮੈਂ ਕਿਹਾ ਚਲੋ ਪਹਿਲਾਂ ਮੈਂ ਵੀਡੀਓ ਬਣਾ ਲਾਂ ਜੀ, ਬਾਕੀ ਟਾਈਮ ਹੋ ਚੁੱਕਿਆ ਜੀ, ਹੁਣ 1:30 ਵੱਜ ਚੁੱਕਿਆ ਹੈਗਾ। ਹੌਲੀ ਹੌਲੀ ਸ਼ਾਮ ਤੱਕ ਵਲੌਗ ਬਣਾ ਲਾਂਗੇ ਆਪਾਂ ਹਨਾ, ਜਿੰਨਾ ਕੁ ਹੋ ਸਕਿਆ ਉਨਾ ਉਨਾ ਬਣਾਉਂਦੇ ਜਾਵਾਂਗੇ, ਫਿਰ ਆਪਾਂ ਐਡੀਟਿੰਗ ਕਰ ਲਾਂਗੇ ਵਲੌਗ ਦੀ, ਫਿਰ ਆਪਾਂ ਅਪਲੋਡ ਕਰ ਦਾਂਗੇ, ਠੀਕ ਹੈ ਜੀ। ਤੇ ਆਪਾਂ ਸੋਚ ਰਹੇ ਹਾਂ ਜੀ ਇੱਕ ਸਾਰੀ ਦਿਹਾੜੀ ਨਾ ਵਿਹਲੇ ਬੈਠ ਬੈਠ ਕੇ ਨਾ ਬੋਰ ਹੋ ਜਾਂਦੇ ਹਾਂ, ਕੋਈ ਕੰਮ ਤੋਰੀਏ ਆਪਾਂ। ਆਪਾਂ ਕੰਮ ਤੋਰਾਂਗੇ ਜੀ ਹੁਣ, ਉਹ ਵੀ ਭੈਣਾਂ ਦੀਆਂ ਸਪੋਰਟ ਨਾਲ ਹੀ, ਭੈਣਾਂ ਦੀ ਸਪੋਰਟ ਨਾਲ ਹੀ ਕੰਮ ਚੱਲੂਗਾ ਆਪਣਾ। ਜਦੋਂ ਭੈਣਾਂ ਹਨਾ ਆਪਾਂ ਨੂੰ ਸਪੋਰਟ ਕਰਨਗੀਆਂ, ਮਤਲਬ ਚੈਨਲ ਵੀ ਖੋਲਾਂਗੇ ਆਪਾਂ, ਜਿਹੜਾ ਆਪਾਂ ਕੰਮ ਤੋਰਨਾ ਜੀ ਉਹਦਾ ਅਲੱਗ ਤੋਂ ਚੈਨਲ ਖੋਲਾਂਗੇ। ਬਟ ਪਹਿਲਾਂ ਹੁਣ ਆਪਾਂ ਥੋੜ੍ਹਾ ਜਿਹਾ ਨਾ ਮਤਲਬ ਲਿਆ ਕੇ ਦੇਖਦੇ ਹਾਂ, ਆਪਾਂ ਖੋਲਾਂਗੇ ਜੀ ਆਪਣਾ ਇਹਦਾ ਸੂਟਾਂ ਵਗੈਰਾ ਦਾ, ਕੱਪੜੇ ਵਗੈਰਾ ਦਾ ਖੋਲਾਂਗੇ ਜੀ ਹਨਾ। ਕਿਉਂਕਿ ਐਂ ਵਿਹਲੇ ਬੈਠੇ ਵੀ ਸਾਰੀ ਦਿਹਾੜੀ ਬੋਰ ਹੋ ਜਾਂਦੇ ਹਾਂ, ਬੈਠ ਕੇ ਵੀ ਕੀ ਕਰਾਂਗੇ ਜੀ, ਵਿਹਲੇ ਕੰਮ ਕਰ ਲੈਂਦੇ ਹਾਂ। ਸਵੇਰੇ ਬੱਚਾ ਸਕੂਲ ਚਲਿਆ ਜਾਂਦਾ, ਘਰ ਦੇ ਕੰਮ 'ਤੇ ਚਲੇ ਜਾਂਦੇ ਨੇ, ਉਦੋਂ ਬਾਅਦ ਦੇ ਵਿੱਚ ਸਾਰੀ ਦਿਹਾੜੀ ਵਿਹਲੇ ਹਾਂ ਜੀ। ਤੇ ਆਪਾਂ ਪਸ਼ੂ ਵਗੈਰਾ ਰੱਖ ਲਈਏ। ਪਸ਼ੂ ਮੇਰੇ ਕਮਰ ਦੀ ਪ੍ਰੋਬਲਮ ਆ, ਤਾਂ ਕਰਕੇ ਮੇਰੇ ਤੋਂ ਨਹੀਂ ਰੱਖਿਆ ਜਾਂਦਾ ਜੀ। ਢੂਹੀ ਬੈਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ। ਮੈਨੂੰ ਇਹ ਹੁੰਦਾ ਵੀ ਚਲੋ ਹਨਾ ਪਸ਼ੂ ਫਿਰ ਵੀ ਰੱਸਾ ਕਦੇ ਇੱਧਰ ਭੱਜ ਲੈਂਦਾ, ਕਦੇ ਇੱਧਰ ਭੱਜ ਲੈਂਦਾ, ਵੀ ਜ਼ਿਆਦਾ ਪ੍ਰੋਬਲਮ ਆ ਜਾਊਗੀ, ਤਾਂ ਕਰਕੇ ਨਹੀਂ। ਫਿਰ ਘਰ ਦੇ ਕਹਿੰਦੇ ਵੀ ਨਹੀਂ, ਵੀ ਉਹ ਨਹੀਂ, ਆਪਾਂ ਵੀ ਤੂੰ ਕੱਪੜਿਆਂ ਦਾ ਹੀ ਕਰ ਲਈ। ਬਾਕੀ ਚਲੋ ਪਰਮਾਤਮਾ ਦੀ ਕਿਰਪਾ ਹੋਊ, ਵਾਹਿਗੁਰੂ ਦੀ ਕਿਰਪਾ ਹੋਊ, ਭੈਣ ਭਾਈਆਂ ਦੀ ਸਪੋਰਟ ਹੁੰਦੀ ਆ ਹਨਾ, ਬਾਕੀ ਆਪਣੇ ਫੈਮਿਲੀ ਮੈਂਬਰ ਨੇ ਜਿਹੜੇ, ਉਹਨਾਂ ਦੀ ਸਪੋਰਟ ਹੋਵੇ, ਫਿਰ ਆਪਾਂ ਨੂੰ ਬਹੁਤ ਵਧੀਆ ਲੱਗਦਾ। ਤੇ ਆਪਾਂ ਸਾਰਿਆਂ ਦੀ ਸਪੋਰਟ ਨਾਲ ਹੀ ਹੁਣ ਕੱਪੜਿਆਂ ਦਾ ਹੀ ਸੋਚ ਰਹੇ ਹਾਂ ਵੀ ਚਲੋ ਕੱਪੜਿਆਂ ਦਾ ਔਨਲਾਈਨ ਹੋ ਜਾਇਆ ਕਰੂਗਾ ਜੀ। ਪਹਿਲਾਂ ਤਾਂ ਆਪਾਂ ਵਲੌਗ ਦੇ ਵਿੱਚ ਥੋੜ੍ਹੇ ਜਿਹੇ ਹੀ ਅੱਜ ਦਿਖਾਵਾਂਗੇ ਸੂਟ, ਆਪਾਂ ਹਜੇ ਲੈ ਕੇ ਆਉਣੇ ਆ ਮਤਲਬ ਘਰੇ। ਆਪਾਂ ਜਿਨ੍ਹਾਂ ਨੇ ਆਪਾਂ ਨੂੰ ਕਿਹਾ ਵੀ ਹਾਂ ਤੁਸੀਂ ਇਹ ਕੰਮ ਤੋਰ ਲਓ ਹਨਾ, ਉਹ ਵੀ ਬਹੁਤ ਵਧੀਆ ਸੁਭਾਅ ਦੇ ਨੇ ਤੇ ਉਹ ਵੀ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਸਪੋਰਟ ਕਰੀ ਜਾਵਾਂਗੇ ਵੀ ਤੁਸੀਂ ਕੱਪੜਿਆਂ ਦਾ ਕੰਮ ਤੋਰ ਲਓ। ਤੇ ਮੈਂ ਕਿਹਾ ਠੀਕ ਆ ਭੈਣੇ, ਵੀ ਆਪਾਂ ਤੋਰ ਲੈਂਦੇ ਹਾਂ ਹਨਾ। ਪਰ ਪਲੀਜ਼ ਤੁਹਾਡੀ ਸਪੋਰਟ ਬਹੁਤ ਜ਼ਰੂਰੀ ਹੈ ਭੈਣਾਂ ਦੀ। ਚੈਨਲ ਵੀ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਅਲੱਗ ਤੋਂ ਚੈਨਲ ਖੋਲਾਂਗੇ, ਬਟ ਹੁਣ ਤਾਂ ਆਪਾਂ ਇਹੀ ਚੈਨਲ ਦੇ ਉੱਪਰ ਹੀ ਸੂਟ ਦਿਖਾ ਦਿਆ ਕਰਾਂਗੇ, ਠੀਕ ਹੈ ਜੀ। ਜਦੋਂ ਆਪਣਾ ਵਧੀਆ ਚੱਲਿਆ ਕੱਪੜਿਆਂ ਦਾ, ਫਿਰ ਆਪਾਂ ਅਲੱਗ ਤੋਂ ਚੈਨਲ ਖੋਲਾਂਗੇ ਕੱਪੜਿਆਂ ਦਾ। ਤੇ ਚਲੋ ਜੀ ਆਪਾਂ ਦਿਖਾਵਾਂਗੇ ਜੀ ਸੂਟ। ਪਹਿਲਾਂ ਮੈਂ ਹਰਮਨ ਨੂੰ ਸਕੂਲੋਂ ਆਉਣ ਵਾਲਾ ਨੂੰ ਰੋਟੀ ਪਾਣੀ ਦਿਖਾ ਦੇ ਦੇਵਾਂ, ਫਿਰ ਉਹ ਤੋਂ ਬਾਅਦ ਤੁਹਾਨੂੰ ਕੱਪੜਿਆਂ ਦਾ ਦਿਖਾਉਂਗੀ ਜੀ। ਬਹੁਤ ਸੋਹਣੇ ਸੂਟ ਨੇਗੇ ਡਿਜ਼ਾਈਨ ਵਾਲੇ, ਜਿਵੇਂ ਜਿਵੇਂ ਦਾ ਅੱਜ ਰਿਵਾਜ ਚੱਲਦਾ ਮਤਲਬ ਹੁਣ ਗਰਮੀਆਂ ਵਾਲੇ ਸੂਟ। ਤੇ ਚਲੋ ਆਪਾਂ, ਕਿਉਂਕਿ ਵਿਹਲੇ ਬੈਠ ਕੇ ਵੀ ਜੀਅ ਨਹੀਂ ਲੱਗਦਾ, ਵਿਹਲੇ ਬੈਠ ਕੇ ਵੀ ਦਿਮਾਗ ਕਦੇ ਇੱਧਰ ਜਾਂਦਾ ਕਦੇ ਉੱਧਰ ਜਾਂਦਾ ਹੈ ਨਾ। ਉਹਦੇ ਨਾਲੋਂ ਤਾਂ ਬੈਸਟ ਆਪਾਂ ਹਰ ਟਾਈਮ ਬਿਜ਼ੀ ਰੱਖੋ, ਆਪਣੇ ਆਪ ਨੂੰ ਬਿਜ਼ੀ ਰੱਖਣ 'ਚ ਹੀ ਫਾਇਦਾ ਹੁੰਦਾ ਏ, ਕਿਉਂਕਿ ਦਿਮਾਗ ਕਦੇ ਵੀ ਇੱਧਰ ਉੱਧਰ ਨਹੀਂ ਜਾਂਦਾ ਜਦੋਂ ਆਪਾਂ ਕੰਮ ਦੇ ਵਿੱਚ ਬਿਜ਼ੀ ਰਹਿੰਦੇ ਹਾਂ। ਮੈਂ ਘਰਦਿਆਂ ਨੂੰ ਵੀ ਕਹਿ ਰਹੀ ਸੀ ਸਵੇਰੇ, ਮੈਂ ਕਿਹਾ ਆਪਾਂ ਕੋਈ ਹੈ ਨਾ ਕੰਮ, ਇਹ ਕਹਿੰਦੇ ਕੋਈ ਗੱਲ ਨਹੀਂ ਤੂੰ ਕੱਪੜਿਆਂ ਦਾ ਹੀ ਕਰ ਲਾ। ਤੇ ਮੈਂ ਕਿਹਾ ਕੋਈ ਗੱਲ ਨਹੀਂ ਆਪਾਂ ਕੱਪੜਿਆਂ ਦਾ ਹੀ ਕਰਦੇ ਹਾਂ ਹੈ ਨਾ। ਤੇ ਚਲੋ ਜੀ ਕਰਦੇ ਹਾਂ, ਹੁਣ ਆਪਾਂ ਸ਼ੁਰੂ ਕਰਾਂਗੇ ਕੱਪੜਿਆਂ ਦਾ। ਪਲੀਜ਼ ਤੁਸੀਂ ਚੈਨਲ 'ਤੇ ਜੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ, ਪੂਰਾ ਬਲੌਗ ਦੇਖਣ ਲਈ। ਤੇ ਤੁਸੀਂ ਸੂਟ ਦੇਖ ਕੇ ਵੀ ਜ਼ਰੂਰ ਦੱਸਿਓ ਤੁਹਾਨੂੰ ਸੂਟ ਕਿਵੇਂ ਦੇ ਲੱਗੇ, ਠੀਕ ਹੈ ਜੀ। ਆਪਾਂ ਔਨਲਾਈਨ ਹੀ ਸਾਰਾ ਉਹ ਕਰਾਂਗੇ ਸਿਸਟਮ ਜੀ। ਚਲੋ ਜਦੋਂ ਆਪਣਾ ਵਾਹਿਗੁਰੂ ਜੀ ਦੀ ਕਿਰਪਾ ਨਾਲ ਹਨਾ ਵਧੀਆ ਤੁਰਿਆ ਕੰਮ ਕੱਪੜਿਆਂ ਦਾ, ਫਿਰ ਆਪਾਂ ਜੀ ਚਲੋ ਉਹ ਹਿਸਾਬ ਨਾਲ ਤੁਹਾਨੂੰ ਹਨਾ ਵੀਡੀਓ ਬਣਾ ਕੇ ਭੇਜੀ ਜਾਇਆ ਕਰਾਂਗੇ। ਜਦੋਂ ਅਲੱਗ ਤੋਂ ਚੈਨਲ ਖੋਲ੍ਹ ਲਾਂਗੇ ਕੱਪੜਿਆਂ ਦਾ ਜੀ, ਫਿਰ ਉਸ ਹਿਸਾਬ ਨਾਲ ਦੇਖ ਲਾਂਗੇ ਵੀ ਜਿਵੇਂ ਵੀ ਹਨਾ ਆਪਣਾ ਚੱਲੂਗਾ, ਠੀਕ ਹੈ ਜੀ। ਵੈਸੇ ਮੈਂ 7-8 ਸਾਲ ਪਹਿਲਾਂ, ਮੈਂ ਪਛਤਾਉਂਦੀ ਹਾਂ ਜੀ ਵੇਲੇ ਨੂੰ ਹਨਾ, ਮੈਂ 7-8 ਸਾਲ ਪਹਿਲਾਂ ਪਾਏ ਸੀਗੇ ਕੱਪੜੇ, ਹੁਣ ਮੈਂ ਬੜਾ ਪਛਤਾਉਂਦੀ ਹਾਂ ਉਹ ਵੇਲੇ ਨੂੰ ਹਨਾ। ਮੈਂ ਕਿਹਾ ਗਲਤ ਵਧੀਆ ਚੱਲ ਪਏ ਸੀ ਵੈਸੇ ਕੱਪੜਿਆਂ ਦਾ, ਉਹੀ ਬੰਦ ਕਰਤਾ ਜੀ। ਵੈਸੇ ਹੁਣ ਪਛਤਾਵਾ ਜਿਹਾ ਹੁੰਦਾ ਵੀ ਹਨਾ, ਹੁਣ ਦੇਖੋ ਇਹ ਦੁਨੀਆ, ਆਪਾਂ ਕੋਈ ਵੀ ਇਨਸਾਨ ਹੈ ਨਾ ਕਿੱਥੇ ਤੋਂ ਕਿੱਥੇ ਪਹੁੰਚ ਰਿਹਾ ਹੈਗਾ। ਮੈਨੂੰ ਬਹੁਤ ਪਛਤਾਵਾ ਇਹ ਕੰਮ ਦਾ ਵੀ ਕਾਸ਼ ਮੈਂ ਇਹ ਨਾ ਬੰਦ ਕਰਦੀ ਕੱਪੜਿਆਂ ਦਾ ਹਨਾ। ਹੁਣ 7-8 ਸਾਲਾਂ ਦੇ ਵਿੱਚ ਕਿੰਨਾ ਗਰੋ ਕਰਨਾ ਸੀ ਮੇਰੇ ਉਹ ਕੰਮ ਨੇ ਜੀ। ਚਲੋ ਕੋਈ ਨਹੀਂ, ਬਾਕੀ ਜੋ ਹੁੰਦਾ ਸਹੀ ਲਈ ਹੁੰਦਾ, ਕੋਈ ਸਹੀ ਲਈ ਹੋਇਆ ਹੋਊਗਾ ਪਤਾ ਨਹੀਂ ਮੈਨੂੰ ਜੀ ਹਨਾ। ਪਰ ਕਦੇ ਕਦੇ ਮੈਨੂੰ ਬਹੁਤ ਪਛਤਾਵਾ ਹੁੰਦਾ ਵੀ ਜਦੋਂ ਮੈਂ ਉਦੋਂ ਕੱਪੜਿਆਂ ਦਾ ਓਪਨ ਕੀਤਾ ਸੀ ਹਨਾ, ਵੀ ਗਲਤ ਕਰਿਆ, ਕਰਨਾ ਨਹੀਂ ਸੀਗਾ। 7-8 ਸਾਲਾਂ ਦੇ ਵਿੱਚ ਵੀ ਕਿੰਨਾ ਫਰਕ ਪੈ ਜਾਂਦਾ ਜੀ ਹਨਾ। ਗਾਹਾਂ ਗਾਹਾਂ ਆਪਣੇ ਗਾਹਕ ਬਣਦੇ ਰਹਿੰਦੇ ਨੇ, ਜਾਣ ਪਹਿਚਾਣ ਹੋ ਜਾਂਦੀ ਹੈ ਭੈਣਾਂ ਨਾਲ।
ਪਰ ਜੀ ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਜੀ ਕਿਰਪਾ ਕਰਨ, ਹੁਣ ਆਪਾਂ ਦੁਬਾਰੇ ਖੋਲਾਂਗੇ ਆਪਣਾ ਉਹ ਕੰਮ। ਬਾਕੀ ਐਂ ਬਿਜੀ ਹੈ ਨਾ ਰਹਿੰਦਾ ਬੰਦਾ, ਵਧੀਆ ਰਹਿੰਦਾ। ਦੇਖਦੀ ਹਾਂ, ਮੈਂ ਹੁਣ ਉਹਨਾਂ ਨੂੰ ਫੋਨ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਕੱਪੜਿਆਂ ਦਾ ਤੋਰ ਲਓ। ਮੈਂ ਹੁਣ ਫੋਨ ਕਰਦੀ ਹਾਂ ਜੀ ਉਹ ਭੈਣ ਨੂੰ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਮੇਰੇ ਤੋਂ ਕੱਪੜੇ ਲੈ ਜਾਇਆ ਕਰੋ, ਤੁਸੀਂ ਗਾਂਹ ਗਾਂਹ ਸੇਲ ਕਰੀ ਜਾਓ ਕੱਪੜੇ, ਹੈ ਨਾ। ਵੀ ਆਪਾਂ ਮਤਲਬ ਬਹੁਤ ਵਧੀਆ ਨੇ ਸੁਭਾਅ ਦੇ ਜੀ ਭੈਣ ਉਹ, ਜਿਹੜੇ ਮੈਨੂੰ ਮਤਲਬ ਫੋਰਸ ਕਰ ਰਹੇ ਨੇ ਵੀ ਤੁਸੀਂ। ਮੈਂ ਉਹਨਾਂ ਨੂੰ ਗੱਲ ਸ਼ੇਅਰ ਕੀਤੀ, ਮੈਂ ਕਿਹਾ ਸਾਰਾ ਦਿਨ ਵਿਹਲੇ ਬਹਿ ਕੇ ਨਹੀਂ ਲੰਘਦਾ ਹੈਗਾ ਵੀ ਹੈ ਨਾ, ਵੀ ਪਸ਼ੂ ਮੈਂ ਨਹੀਂ ਰੱਖ ਸਕਦੀ ਹੈਗੀ, ਮੇਰੀ ਕਮਰ ਪ੍ਰੋਬਲਮ ਆ। ਤਾਂ ਫਿਰ ਮੈਨੂੰ ਉਹਨਾਂ ਨੇ ਇਹੀ ਸੋਲਿਊਸ਼ਨ ਦਿੱਤਾ, ਕਹਿੰਦੇ ਤੁਸੀਂ ਘਰੇ ਬਹਿ ਕੇ ਵੀ ਕੱਪੜਿਆਂ ਦਾ ਕਰ ਸਕਦੇ ਹੋ, ਹੈ ਨਾ। ਜੇ ਹੁਣ ਆਪਾਂ ਬਾਹਰੇ ਵੀ ਜਾਂਦੇ ਹਾਂ, ਸ਼ਹਿਰ ਦੇ ਵਿੱਚ ਜਾ ਕੇ ਹੀ ਪਹਿਲਾਂ ਤਾਂ ਸ਼ੋਪ ਲਵਾਂਗੇ, ਹੈ ਨਾ, ਕੱਪੜਿਆਂ ਲਈ, ਬੁਟੀਕ ਲਈ ਲਾ ਲਓ ਵਿੱਚ ਹੀ, ਫਿਰ ਉਹਦਾ ਕਿਰਾਇਆ ਵੀ ਹੋਊਗਾ, ਫਿਰ ਸਵੇਰੇ ਘਰੋਂ ਜਾਣਾ ਸ਼ਾਮ ਤੱਕ, ਹੈ ਨਾ, ਪਤਾ ਹੀ ਹੈ ਜੀ ਆਪਾਂ ਨੂੰ ਫਿਰ ਘਰ ਦੇ ਵੀ ਕਿੰਨੇ ਕੰਮ ਰਹਿੰਦੇ ਆ। ਇਹਦੇ ਕਰਕੇ ਉਹਨਾਂ ਨੇ ਮੈਨੂੰ ਇਹੀ ਸਲਾਹ ਦਿੱਤੀ, ਕਹਿੰਦੇ ਤੁਸੀਂ ਘਰ ਤੋਂ ਹੀ ਓਪਨ ਕਰੋ ਸ਼ੋਪ ਨੂੰ, ਵੀ ਕੱਪੜੇ ਵਗੈਰਾ ਤੁਸੀਂ ਘਰੇ ਹੀ ਪਾਓ। ਮੈਂ ਕਿਹਾ ਠੀਕ ਹੈ ਦੀਦੀ, ਆਪਾਂ ਘਰ ਤੋਂ ਹੀ ਹੈ ਨਾ ਉਹ ਕਰਦੇ ਹਾਂ। ਤੇ ਬਾਕੀ ਚਲੋ ਕਹਿੰਦੇ ਹੌਲੀ ਹੌਲੀ ਮੈਂ ਤੁਹਾਡੀ ਹੈਲਪ ਕਰੂੰਗੀ, ਬੁਟੀਕ ਦੇ ਵਿੱਚ ਵੀ ਹੈਲਪ ਕਰ ਦੂੰਗੀ, ਵੀ ਹੌਲੀ ਹੌਲੀ ਤੁਸੀਂ ਆਪਦਾ ਕੰਮ ਤੋਰ ਲਓ ਕੱਪੜਿਆਂ ਦਾ, ਫਿਰ ਉਦੋਂ ਬਾਅਦ ਦੇ ਵਿੱਚ ਵੀ ਜਦੋਂ ਤੁਹਾਡਾ ਵਧੀਆ ਕੰਮ ਚੱਲ ਪਿਆ ਹੈ ਨਾ, ਫਿਰ ਤੁਸੀਂ ਇਹੀ ਕਸਟਮਰਾਂ ਨੂੰ ਵੀ ਹਾਂਜੀ ਕੱਪੜੇ ਵੀ ਸਟਿਚਿੰਗ ਕਰਾਉਂਦੇ ਆ, ਇਹ ਗੱਲ ਵਗੈਰਾ ਸਾਰੀ ਹੋ ਜੂਗੀ, ਵੀ ਮੈਂ ਤੁਹਾਡੀ ਉਹ ਵੀ ਹੈਲਪ ਕਰ ਦੂੰਗੀ ਹੈ ਨਾ, ਕੱਪੜੇ ਆਪਾਂ ਸਟਿਚਿੰਗ ਕਰਕੇ ਦੇ ਦਿਆ ਕਰਾਂਗੇ। ਠੀਕ ਹੈ ਜੀ। ਬਾਕੀ ਆਪਾਂ ਨੂੰ ਹੋਰ ਚਾਹੀਦਾ ਵੀ ਕੀ ਹੁੰਦਾ, ਇਹੀ ਹੌਸਲਾ ਹੁੰਦਾ ਹੈ ਵੀ ਜਿਹੜਾ ਭੈਣ ਭਾਈ ਆਪਣੇ ਨਾਲ ਖੜ੍ਹ ਜੇ ਹੈ ਨਾ, ਉਹੀ ਰੱਬ ਦਾ ਰੂਪ ਹੁੰਦਾ ਜੀ। ਤੇ ਉਹਨਾਂ ਨੇ ਭੈਣ ਦਾ ਸੁਭਾਅ ਵੀ ਬਹੁਤ ਵਧੀਆ ਉਹਨਾਂ ਦਾ, ਉਹਨਾਂ ਦਾ ਕੰਮ ਕੀਤਾ ਹੋਇਆ ਜੀ ਆਪਦਾ ਵੀ ਕੱਪੜਿਆਂ ਦਾ, ਬਹੁਤ ਵਧੀਆ ਕੰਮ ਹੈਗਾ ਉਹਨਾਂ ਦਾ। ਤਾਂ ਕਰਕੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਹੈ ਵੀ ਤੁਸੀਂ ਆਹ ਕੰਮ ਜ਼ਰੂਰ ਕਰੋ, ਹੈ ਨਾ। ਉਹ ਮੈਂ ਉਹਨਾਂ ਨੂੰ ਦੱਸਿਆ ਸੀਗਾ ਵੀ ਮੈਂ ਉਦੋਂ ਨਾ ਉਹ ਕਰਤਾ ਸੀਗਾ ਬੰਦ, ਉਹ ਕਹਿੰਦੇ ਤੁਸੀਂ ਗਲਤ ਕੀਤਾ ਹੈ, ਇਹ ਕੰਮ ਦਾ ਅੱਜ ਕੱਲ੍ਹ ਬਹੁਤ ਟਰੈਂਡ ਆ, ਹੈ ਨਾ, ਬਹੁਤ ਵੀ ਮਤਲਬ ਬੁਟੀਕ ਦਾ, ਅੱਜ ਕੱਲ੍ਹ ਕੱਪੜਿਆਂ ਦਾ, ਬਿਊਟੀ ਪਾਰਲਰ ਦਾ ਵੀ ਇਹੋ ਜਿਹੇ ਕੰਮ ਦਾ ਨਾ ਕਿੰਨਾ ਟਰੈਂਡਿੰਗ 'ਚ ਚੱਲ ਰਹੇ ਹੋ। ਵੀ ਮੈਨੂੰ ਪਛਤਾਵਾ ਜਿਹਾ ਹੋਇਆ ਪਿਆ, ਮੈਂ ਕਿਹਾ ਕਾਸ਼ ਮੇਰੀ ਭੈਣ ਉਹ ਮੈਨੂੰ ਪਹਿਲਾਂ ਮਿਲ ਜਾਂਦੀ, ਹੈ ਨਾ। ਚਲੋ ਕੋਈ ਨਾ ਜੀ, ਜਿਹੜੇ ਕੰਮ ਨੇ ਜਦੋਂ ਹੋਣਾ ਹੁੰਦਾ ਵਾਹਿਗੁਰੂ ਦੇ ਘਰੋਂ ਉਦੋਂ ਹੀ ਹੋਣਾ ਹੁੰਦਾ ਜੀ। ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਫਿਰ। ਇੰਨਾ ਹਰਮਨ ਆਉਣ ਵਾਲਾ, ਮੈਂ ਰੋਟੀ ਪਾਣੀ ਬਣਾ ਲਾਂ।
ਹਾਂਜੀ, ਇਹ ਹੈਗਾ ਜੀ ਆਪਣਾ ਫਸਟ ਸੂਟ, ਮਜੈਂਟਾ ਕਲਰ ਹੈ ਇਹਦਾ, ਬਹੁਤ ਸੋਹਣਾ ਕਲਰ ਹੈ ਜੀ। ਆਹ ਹੈਗੀ ਹੈ ਸ਼ਰਟ ਨਾਲ ਬੋਟਮ, ਜਿਵੇਂ ਦੀ ਮਤਲਬ ਸ਼ਰਟ ਤੇ ਪ੍ਰਿੰਟ ਹੈ ਇਹਦੀ ਬੋਟਮ ਦੀ ਮੋਹਰੀਆਂ ਤੇ ਨਾਲ ਦੁਪੱਟਾ ਜੀ ਟਾਈ ਡਾਈ ਰੰਗਿਆ ਹੋਇਆ, ਬਹੁਤ ਸੋਹਣੇ ਦੁਪੱਟੇ ਤੇ ਲੈਸ ਲੱਗੀ ਹੋਈ ਹੈ ਜੀ। ਸੂਟ ਦੀ 5 ਮੀਟਰ ਕਟਿੰਗ ਆ ਤੇ ਦੁਪੱਟਾ 2.5 ਮੀਟਰ ਦਾ, ਬਹੁਤ ਸੋਹਣਾ ਦੁਪੱਟਾ ਇਹ ਸੂਟ ਆ ਜੀ ਤਿਆਰ ਹੋਇਆ ਹੋਇਆ। ਇਹ ਸੂਟ ਹੈਗਾ ਜੀ ਆਪਣਾ ਆਰਕੀਟੈਕਸ ਸੂਟ ਆ, ਕੋਟਨ ਦਾ ਸੂਟ ਆ, ਡਿਜੀਟਲ ਪ੍ਰਿੰਟ ਹੈ ਇਹ ਸੂਟ ਦਾ। ਬਾਟਮ ਲਗਾਈ ਆਪਾਂ ਨੇ ਡਾਰਕ ਪਰਪਲ ਜੀ, ਜਿਹੜਾ ਵਿੱਚ ਪ੍ਰਿੰਟ ਦਿੱਤਾ ਹੋਇਆ ਵਿਦਆਊਟ ਦੁਪੱਟੇ ਤੋਂ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ।
ਹਾਂਜੀ, ਜਿਹੜਾ ਇਹ ਸੂਟ ਹੈਗਾ, ਇਹ ਹੈਗਾ ਜੀ ਮਸਲੀਨ ਕੋਟਨ ਦਾ, ਪ੍ਰਿੰਟ ਸ਼ਰਟ ਹੈ ਜੀ ਇਹਦੀ ਤੇ ਨਾਲ ਹੈਗਾ ਇਹਦੇ ਪਲਾਜੋ ਜੀ ਚਿਕਨ ਦਾ, ਵਿਦਆਊਟ ਦੁਪੱਟੇ ਤੋਂ ਹੈ ਜੀ ਇਹ ਵੀ। ਤੇ ਇਹ ਵੀ ਬਹੁਤ ਸੋਹਣਾ ਸੂਟ ਹੈ ਜੀ ਗਰਮੀਆਂ ਵਾਲਾ ਪਾਉਣ ਵਾਲਾ, ਠੀਕ ਹੈ ਜੀ। ਤੇ ਤੁਸੀਂ ਪੁੱਛ ਸਕਦੇ ਹੋ ਜੀ, ਸਾਰੇ ਸੂਟਾਂ ਦੇ ਰੇਟ ਵਗੈਰਾ ਹੀ ਪੁੱਛ ਸਕਦੇ। ਤੇ ਆਹ ਵਾਲਾ ਸੂਟ ਹੈਗਾ ਜੀ ਸਿਮਰ ਕੋਟਨ ਦਾ ਫੈਬਰਿਕ ਆ, ਪ੍ਰਿੰਟ ਲਾਈਨਿੰਗ ਵਾਲਾ ਸੂਟ ਹੈ ਜੀ ਇਹ। ਇਹਦੇ ਨਾਲ ਬਾਟਮ ਹੈਗੀ ਹੈ ਜੀ ਪਿੰਕ ਕਲਰ, ਨਾ ਹੀ ਡਾਰਕ ਆ ਨਾ ਹੀ ਲਾਈਟ ਆ, ਵਿਦਆਊਟ ਦੁਪੱਟੇ ਤੋਂ ਹੈ ਜੀ ਇਹ ਵੀ। ਬਹੁਤ ਸੋਹਣਾ ਸੂਟ ਹੈ ਜੀ ਗਰਮੀਆਂ ਵਾਲਾ ਤੇ ਤੁਸੀਂ ਲੈ ਸਕਦੇ ਹੋ ਜੀ। ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਵੀ ਕੀ ਰੇਟ ਦੇ ਨੇ ਇਹ ਸੂਟ ਜੀ। ਬਹੁਤ ਸੋਹਣੇ ਸੂਟ ਨੇ ਜੀ, ਗਰਮੀਆਂ ਵਾਲਾ ਹਰ ਇੱਕ ਸੂਟ ਹੈ ਜੀ ਇਹ ਆਪਣਾ। ਹਾਂਜੀ, ਇਹ ਸੂਟ ਹੈਗਾ ਜੀ, ਇਹਦੀ ਫੈਬਰਿਕ ਹੈਗੀ ਹੈ ਜੀ, ਪ੍ਰਿੰਟ ਸੂਟ ਆ। ਇਹਦੇ ਨਾਲ ਆਪਾਂ ਬਾਟਮ ਜਿਹੜੀ ਰੱਖੀ ਹੈ ਜੀ ਚਿਕਨ ਦੀ ਰੱਖੀ ਆ। ਇਹ ਸ਼ਰਟ ਹੈਗੀ ਪ੍ਰਿੰਟ ਜੀ, ਇਹ ਵੀ ਵਿਦਆਊਟ ਦੁਪੱਟੇ ਤੋਂ ਹੈ ਜੀ। ਉਹ ਆਪਣੀ ਮਰਜ਼ੀ ਹੈ ਜੀ, ਦੁਪੱਟਾ ਤੁਸੀਂ ਲੈਣਾ ਚਾਹੁੰਦੇ ਹੋ ਕਿ ਆਪ ਖੁਦ ਲੈ ਕੇ ਰੰਗਾਉਣਾ ਚਾਹੁੰਦੇ ਹੋ ਜੀ। ਇਹ ਵੀ ਬਹੁਤ ਸੋਹਣਾ ਜੀ ਬਣਿਆ ਹੋਇਆ ਸੂਟ, ਆਪਾਂ ਮੈਚਿੰਗ ਸੂਟ ਹੀ ਲਿਆਂਦੇ ਨੇ ਜੀ। ਤੇ ਆਪਾਂ ਦਿਖਾ ਰਹੇ ਹਾਂ ਜੀ ਅੱਜ ਥੋੜ੍ਹੇ ਜਿਹੇ ਪੀਸ ਦਿਖਾ ਰਹੇ ਹਾਂ ਤੁਹਾਨੂੰ, ਠੀਕ ਹੈ ਜੀ। ਹਾਂਜੀ, ਇਹ ਹੈਗਾ ਜੀ ਆਪਣਾ party wear suit, cut work ਵਾਲਾ, ਬਹੁਤ ਸੋਹਣਾ ਸੂਟ ਹੈ ਜੀ, ਸੀ ਗ੍ਰੀਨ ਸੂਟ ਹੈ ਇਹ। ਇਹ ਹੈਗੀ ਹੈ ਸ਼ਰਟ ਜੀ ਸੀ ਗ੍ਰੀਨ, ਇਹਦੇ ਨਾਲ ਵਾਈਟ ਬਾਟਮ ਹੈ ਜੀ। ਉਹਦੀਆਂ ਮੂਹਰੀਆਂ ਤੇ ਬਾਟਮ ਦੇ ਵਰਕ ਕੀਤਾ ਹੋਇਆ ਜੀ, ਬਹੁਤ ਸੋਹਣਾ ਕੀਤਾ ਹੋਇਆ। ਇਹਦੇ ਨਾਲ ਦੁਪੱਟਾ ਹੈਗਾ ਜੀ ਮਸਲੀਨ ਦਾ। ਇਹ ਦੋਨੇ ਚੀਜ਼ਾਂ ਸ਼ਰਟ ਤੇ ਆਪਣਾ ਬਾਟਮ ਮਸਲੀਨ ਦੀਆਂ ਨੇ, ਨਾਲ ਦੁਪੱਟਾ ਟਾਈ ਡਾਈ ਤਿਆਰ ਕੀਤਾ ਹੋਇਆ ਜੀ, ਬਹੁਤ ਸੋਹਣਾ 2.5 ਮੀਟਰ ਦਾ, ਨਾਲ ਉੱਤੇ ਲੈਸ ਲਗਾਈ ਹੋਈ ਆ। ਇਹ ਸੂਟ ਵੀ ਬਹੁਤ ਸੋਹਣਾ ਜੀ, ਠੀਕ ਹੈ ਜੀ। ਤੁਸੀਂ ਰੇਟ ਇਹਨਾਂ ਦੇ ਕਮੈਂਟ ਕਰਕੇ ਪੁੱਛ ਸਕਦੇ ਹੋ ਇਹ ਸੂਟਾਂ ਦੇ। ਇਹ ਸੂਟ ਹੈਗਾ ਜੀ ਗਰਮੀਆਂ ਵਾਲਾ ਆਪਣਾ ਪ੍ਰਿੰਟ ਦਾ ਸੂਟ ਹੈ ਜੀ। ਇਹਦੇ ਨਾਲ ਬਾਟਮ ਹੈਗੀ, ਆਪਾਂ ਬਾਟਮ ਵੀ ਲਗਾ ਸਕਦੇ ਹਾਂ ਇਹਦੇ ਨਾਲ ਜੀ, ਪਲਾਜੋ ਵਗੈਰਾ ਵੀ ਲਗਾ ਸਕਦੇ ਹਾਂ। ਇਹ ਵੀ ਵਿਦਆਊਟ ਦੁਪੱਟੇ ਤੋਂ ਹੀ ਆ ਜੀ। ਤੇ ਇਹ ਵੀ ਗਰਮੀਆਂ ਦੀ ਆਪਾਂ ਲੈਸਾਂ ਵਗੈਰਾ ਲਾ ਕੇ ਤਿਆਰ ਕਰਨਾ ਜੀ ਇਹ ਸੂਟ। ਤੇ ਪਲੀਜ਼ ਅੱਜ ਦਾ ਆਪਣਾ ਇੰਨਾ ਕੁ ਬਲੌਗ ਸੀ। ਤੁਸੀਂ ਅੱਗੇ ਅੱਗੇ ਬਲੌਗ ਦੇਖਣ ਲਈ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ। ਤੇ ਤੁਸੀਂ ਸੂਟ ਵੀ ਜ਼ਰੂਰ ਦੇਖਿਓ, ਦੱਸਿਓ ਤੁਹਾਨੂੰ ਕਿਵੇਂ ਦੇ ਲੱਗੇ ਜੀ। ਓਕੇ ਜੀ, ਬਾਏ।